ਤੁਸੀਂ ਭਰਤੀ ਕਰਵਾ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਦਲਜੀਤ ਸਿੰਘ ਚੀਮਾ ਦਾ ਆਪਾਂ ਬਿਆਨ ਸੁਣਦੇ ਹਾਂ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰੀ ਜਿਹੜੀ ਭਰਤੀ ਕਰਵਾ ਰਹੇ ਨੇ, ਤੁਹਾਡੀ ਭਰਤੀ ਤਾਂ ਉਹਨਾਂ ਦੀ ਭਰਤੀ ਦੇ ਵਿੱਚ ਕੀ ਫਰਕ ਹੈਗਾ ਜੀ?
ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਰ ਰਹੇ ਹਾਂ। ਇਹ ਅਕਾਲ ਤਖਤ ਸਾਹਿਬ ਲਈ ਭਰਤੀ ਹੋ ਰਹੀ ਆ, ਉਹ ਇਲੈਕਸ਼ਨ ਕਮਿਸ਼ਨ ਲਈ ਹੋ ਰਹੀ ਆ।
ਬਾਦਲ ਦਲ ਦੀ ਗੱਲ ਕਰ ਲਈਏ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਗੱਲ ਕਰ ਲਈਏ, ਜਿਹੜੇ ਉਹਨਾਂ ਵੱਲੋਂ ਅੰਕੜੇ ਜਨਤਕ ਕੀਤੇ ਜਾ ਰਹੇ ਨੇ, ਉਹਦੇ ਬਾਰੇ ਮਨਪ੍ਰੀਤ ਸਿੰਘ ਅਯਾਲੀ ਕੀ ਕਹਿੰਦੇ ਨੇ?
ਨਹੀਂ, ਉਹ ਤਾਂ ਅਸੀਂ ਕਿਹਾ ਸੀ ਵੀ ਤੁਸੀਂ ਜਿਹੜੀ ਭਰਤੀ ਕੀਤੀ ਉਹਦੀ ਪੜਤਾਲ ਕਰਵਾ ਲਓ, ਜਿਹੜੀ ਸਹੀ ਭਰਤੀ ਆ ਉਹਨੂੰ ਮੰਨ ਲਈ ਜਾਊਗੀ ਤੇ ਅਗਲੀ ਭਰਤੀ ਸਾਰੀ ਕਮੇਟੀ ਕਰੂਗੀ, ਤੇ ਉਹ ਹੁਣ ਵੀ ਕਰਵਾ ਲੈਣ ਪੜਤਾਲ, ਪਤਾ ਲੱਗ ਜੂਗਾ।
ਅੱਛਾ, ਤੁਹਾਡੀ ਜਿਹੜੀ ਭਰਤੀ ਹੋ ਰਹੀ ਹੈ ਇਹਦੇ ਵਿੱਚ ਪਾਰਦਰਸ਼ਤਾ ਹੈਗੀ ਹੈ ਜੀ? ਜਥੇਦਾਰ ਸਾਹਿਬ ਨੇ ਇੱਕ ਹੋਕਾ ਦਿੱਤਾ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਸੁਣਾਇਆ ਸੀਗਾ ਕਿ ਜਿਹੜੇ ਬਾਗੀ ਨੇ ਜਾਂ ਦਾਗੀ ਨੇ ਇਹ ਇੱਕ ਪਲੇਟਫਾਰਮ ਤੇ ਆ ਜਾਓ, ਇਕੱਠੇ ਹੋ ਜਾਓ। ਹੁਣ ਦਾਗੀ ਤੇ ਬਾਗੀ ਇਕੱਠੇ ਕਿਉਂ ਨਹੀਂ ਹੋ ਰਹੇ ਜੀ?
ਉਹਦੇ ਚ ਅਸੀਂ ਕਿਸੇ ਪਾਸੇ ਵੀ ਹੈ ਨਹੀਂ, ਤਾਂ ਕਮੇਟੀ ਦੇ ਵਿੱਚ ਆ, ਮੈਂ ਤਾਂ ਕਿਸੇ ਪਾਸੇ ਹੈ ਨਹੀਂ ਸੀਗਾ।
ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾ ਸਕਦਾ ਹੈ ਜੀ?
ਬਿਲਕੁਲ ਸੁਰਜੀਤ ਹੋ ਸਕਦਾ।
ਉਹ ਕਿਵੇਂ ਜੀ?
ਜੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨ ਲੈਣ ਦੋ ਵਾਲਾ ਤਾਂ ਸੁਰਜੀਤ ਹੋ ਹੀ ਜਾਣਾ ਸੀਗਾ, ਹੋ ਹੀ ਗਿਆ ਸੀ ਸੁਰਜੀਤ। ਲੋਕਾਂ ਦਾ ਅੱਜ ਮੂੰਹ ਮੁੜ ਗਿਆ ਸਰਕਾਰ ਤੋਂ, ਮੋਹ ਭੰਗ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਸੀਟ ਸ਼ਾਇਦ ਨਾ ਮਿਲੇ।
ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਪੰਜਾਬ ਆਉਂਦੇ ਨੇ, ਲੋਕ ਦਿੱਲੀ ਤੋਂ ਉਹਨਾਂ ਨੂੰ ਨਕਾਰਦੇ ਨੇ, ਪੰਜਾਬ ਆ ਕੇ ਕਹਿੰਦੇ ਉਹ ਸਾਡੇ ਅਸੀਂ ਇੱਥੇ ਆ ਗਏ ਹਾਂ, ਹੁਣ ਕਹਿੰਦੇ ਤਰੱਕੀ ਦੇਖਿਓ ਪੰਜਾਬ ਦੀ ਰੌਕਟ ਦੀ ਰਫ਼ਤਾਰ ਜਿੰਨੀ ਤੇਜ਼ੀ ਨਾਲ ਹੋਊਗੀ। ਉਹ ਰੌਕਟ ਦੀ ਰਫ਼ਤਾਰ ਜਿੰਨੀ ਤੇਜ਼ੀ ਨਾਲ ਹੋਣ ਵਾਲੀ ਵਾਲੀ ਤਰੱਕੀ ਬਾਰੇ ਮਨਪ੍ਰੀਤ ਸਿੰਘ ਅਯਾਲੀ ਕੀ ਕਹਿੰਦੇ ਨੇ?
ਤਿੰਨ ਸਾਲ ਦੇਖ ਹੀ ਲਏ ਆ, ਹੁਣ ਤਾਂ ਸਾਲ ਡੇਢ ਸਾਲ ਰਹਿ ਗਿਆ, ਕੀ ਹੋਣਾ? ਕੁਝ ਨਹੀਂ ਹੋਣਾ ਇਹਨਾਂ ਤੋਂ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲੈ ਕੇ ਦੋ ਦਸੰਬਰ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਡਿਸੀਜਨ ਆਇਆ ਸੀਗਾ, ਹੁਕਮ ਆਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਸ ਨੂੰ ਲੈ ਕੇ ਅੱਜ ਜਿਹੜੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ ਜਿਹੜੀ ਉਹ ਜਲੰਧਰ ਪਹੁੰਚੀ ਹੈ ਤੇ ਹਲਕਾ ਦਾਖਾ ਤੋਂ ਮਨਪ੍ਰੀਤ ਸਿੰਘ ਅਯਾਲੀ ਵੀ ਪਹੁੰਚੇ ਨੇ। ਤਾਂ ਭਰਤੀ ਕਮੇਟੀ ਨੂੰ ਲੈ ਕੇ ਉਹ ਉਸ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਨੇ ਤੇ ਗੱਲਬਾਤ ਕਰਦੇ ਹਾਂ ਮਨਪ੍ਰੀਤ ਸਿੰਘ ਅਯਾਲੀ ਜਾਂ ਹੋਰ ਜਿਹੜੇ ਇਹਨਾਂ ਦੇ ਸਾਥੀ ਨੇ ਅੱਜ ਜਲੰਧਰ ਕਿਉਂ ਪਹੁੰਚੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਬਹੁਤ ਸਵਾਲ ਖੜੇ ਹੋ ਰਹੇ ਨੇ, ਤਾਂ ਉਹਨਾਂ ਸਵਾਲਾਂ ਦੇ ਅੱਜ ਜਵਾਬ ਦੇਣ ਦੇ ਦੇਣਗੇ ਅਯਾਲੀ ਸਾਹਿਬ ਤੇ ਗੱਲਬਾਤ ਕਰਦੇ ਹਾਂ। ਅਯਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਅੱਜ ਤੁਸੀਂ ਜਲੰਧਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿਉਂ ਅੱਜ ਇੱਥੇ ਇਕੱਠ ਕਰਨਾ ਪਿਆ ਜੀ?
ਕਿਉਂਕਿ ਦੋ ਦਸੰਬਰ ਨੂੰ ਦੋ ਦਸੰਬਰ ਚੌਵੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਕਮੇਟੀ ਬਣਾਈ ਗਈ ਸੀਗੀ ਭਰਤੀ ਦੇ ਲਈ, ਉਸ ਕਮੇਟੀ ਨੂੰ ਜੋ ਆਦੇਸ਼ ਜਾਰੀ ਹੋਇਆ ਭਰਤੀ ਦੇ ਲਈ ਤਾਂ ਉਹ ਭਰਤੀ ਸ਼ੁਰੂ ਕੀਤੀ ਗਈ ਆ। ਸੋ ਪਹਿਲਾਂ ਸਾਡਾ ਮਲੇਰਕੋਟਲੇ ਪ੍ਰੋਗਰਾਮ ਸੀ, ਆ ਜਲੰਧਰ ਦੇ ਵਿੱਚ ਜਿਹੜਾ ਪ੍ਰੋਗਰਾਮ ਭਰਤੀ ਦਾ ਰੱਖਿਆ ਗਿਆ, ਬੜੀ ਵੱਡਾ ਉਤਸ਼ਾਹ, ਵਰਕਰ ਵੱਡੀ ਗਿਣਤੀ 'ਚ ਆਏ ਨੇ ਤੇ ਅੱਜ ਭਰਤੀ ਲਈ ਕਾਪੀਆਂ ਲੈ ਕੇ ਜਾ ਰਹੇ ਨੇ ਅਤੇ ਬੜੀ ਪਾਰਦਰਸ਼ੀ ਭਰਤੀ ਜਿਹੜੀ ਹੋਣੀ ਆ, ਜਿਹਦੇ ਵਿੱਚ ਹਰੇਕ ਵੋਟਰ ਕਾਰਡ ਜਿਹੜਾ ਮੈਂਬਰ ਬਣਨਾ ਉਹਦਾ ਐਡਰੈਸ ਹੈਗਾ, ਨਾਮ ਹੈਗਾ ਤੇ ਨਾਲ ਆਧਾਰ ਕਾਰਡ, ਤੇ ਮੋਬਾਈਲ ਫੋਨ ਜਿਹੜਾ ਘਰ ਦੇ ਮੁਖੀ ਦਾ, ਮੇਲ ਮੈਂਬਰ ਦਾ, ਉਹਦੇ ਵਿੱਚ ਤਾਂ ਜੋ ਪਾਰਦਰਸ਼ੀ ਭਰਤੀ ਹੋਵੇ ਸਾਰੀ।
ਅੱਛਾ, ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀਗੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਸੀਗਾ ਜਿਹੜਾ, ਬੇਸ਼ੱਕ ਮੈਂਬਰ ਘਟਦੇ ਗਏ, ਤੁਸੀਂ ਉਸ ਕਮੇਟੀ ਦੇ ਜਾਂ ਜਿਹੜੀ ਟੀਮ ਬਣਾਈ ਗਈ ਉਹਦੇ ਮੈਂਬਰ ਹੈਗੇ ਹੋ ਜੀ?
ਹੈਗੇ ਹੀ ਆ ਜੀ, ਉਹ ਤਾਂ ਅਨਾਉਂਸ ਹੋਇਆ ਹੋਇਆ, ਆਪਣੇ ਤੌਰ ਤੇ ਤਾਂ ਬਣੇ ਨਹੀਂ। ਅਕਾਲ ਤਖਤ ਸਾਹਿਬ ਤੋਂ ਅਨਾਉਂਸ ਹੋਇਆ, ਜੋ ਚੋਂ ਪੰਜ ਮੈਂਬਰ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਦੁਬਾਰਾ ਆਦੇਸ਼ ਹੋਇਆ ਜਥੇਦਾਰ ਸਾਹਿਬਾਨ ਦਾ, ਤੇ ਉਹ ਪੰਜ ਮੈਂਬਰ ਕੰਮ ਕਰ ਰਹੇ ਨੇ।
ਅੱਛਾ, ਤੁਸੀਂ ਭਰਤੀ ਕਰਵਾ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਦਲਜੀਤ ਸਿੰਘ ਚੀਮਾ ਦਾ ਆਪਾਂ ਬਿਆਨ ਸੁਣਦੇ ਹਾਂ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰੀ ਜਿਹੜੀ ਭਰਤੀ ਕਰਵਾ ਰਹੇ ਨੇ, ਤੁਹਾਡੀ ਭਰਤੀ ਤਾਂ ਉਹਨਾਂ ਦੀ ਭਰਤੀ ਦੇ ਵਿੱਚ ਕੀ ਫਰਕ ਹੈਗਾ ਜੀ?
ਦੇਖੋ, ਉਹ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਰ ਰਹੇ ਹਾਂ। ਇਹ ਅਕਾਲ ਤਖਤ ਸਾਹਿਬ ਲਈ ਭਰਤੀ ਹੋ ਰਹੀ ਆ, ਉਹ ਇਲੈਕਸ਼ਨ ਕਮਿਸ਼ਨ ਲਈ ਹੋ ਰਹੀ ਆ, ਤਾਂ ਆਹੀ ਫਰਕ ਆ।
ਅੱਛਾ, ਉਹ ਉਹ ਵੀ ਅੰਕੜੇ ਜਾਰੀ ਕਰ ਰਹੇ ਨੇ ਕਿ ਸਾਡੇ ਨਾਲ ਇੰਨੇ ਬੰਦੇ ਜੁੜ ਗਏ ਨੇ, ਜਾਂ ਉਹਨਾਂ ਵੱਲੋਂ ਅੰਕੜੇ ਜਨਤਕ ਕੀਤੇ ਜਾ ਰਹੇ ਨੇ, ਉਹਨਾਂ ਦੇ ਅੰਕੜੇ ਨੇ ਜਿਹੜੇ ਬਾਦਲ ਦਲ ਦੀ ਗੱਲ ਕਰ ਲਈਏ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਗੱਲ ਕਰ ਲਈਏ, ਜਿਹੜੇ ਉਹਨਾਂ ਵੱਲੋਂ ਅੰਕੜੇ ਜਨਤਕ ਕੀਤੇ ਜਾ ਰਹੇ ਨੇ, ਉਹਦੇ ਬਾਰੇ ਮਨਪ੍ਰੀਤ ਸਿੰਘ ਅਯਾਲੀ ਕੀ ਕਹਿੰਦੇ ਨੇ?
ਨਹੀਂ, ਉਹ ਤਾਂ ਅਸੀਂ ਕਿਹਾ ਸੀ ਵੀ ਤੁਸੀਂ ਜਿਹੜੀ ਭਰਤੀ ਕੀਤੀ ਉਹਦੀ ਪੜਤਾਲ ਕਰਵਾ ਲਓ, ਜਿਹੜੀ ਸਹੀ ਭਰਤੀ ਆ ਉਹਨੂੰ ਮੰਨ ਲਈ ਜਾਊਗੀ ਤੇ ਅਗਲੀ ਭਰਤੀ ਸਾਰੀ ਕਮੇਟੀ ਕਰੂਗੀ, ਤੇ ਉਹ ਹੁਣ ਵੀ ਕਰਵਾ ਲੈਣ ਪੜਤਾਲ, ਪਤਾ ਲੱਗ ਜੂਗਾ।
ਅੱਛਾ, ਤੁਹਾਡੀ ਜਿਹੜੀ ਭਰਤੀ ਹੋ ਰਹੀ ਹੈ ਇਹਦੇ ਵਿੱਚ ਪਾਰਦਰਸ਼ਤਾ ਹੈਗੀ ਹੈ ਜੀ?
ਸੌ ਪਰਸੈਂਟ ਪਾਰਦਰਸ਼ਤਾ ਵਾ। ਅਸੀਂ ਤਾਂ ਬਿਲਕੁਲ ਕਿਹਾ ਵੀ ਆਧਾਰ ਕਾਰਡ ਤੋਂ ਬਿਨਾਂ, ਆਧਾਰ ਕਾਰਡ ਨੰਬਰ ਤੋਂ ਬਿਨਾਂ, ਤੁਸੀਂ ਆਧਾਰ ਕਾਰਡ ਨੰਬਰ ਕਿੱਥੋਂ, ਪਾਰਦਰਸ਼ਤਾ ਬਿਨਾਂ ਆ ਹੀ ਨਹੀਂ ਸਕਦਾ ਨੰਬਰ। ਮੈਂਬਰ ਨੂੰ ਮਿਲਣਾ ਪੈਣਾ, ਨੰਬਰ ਲੈਣਾ ਪੈਣਾ, ਫੇਰ ਹੀ ਭਰ ਹੋਊਗਾ ਨਾ। ਮੈਂਬਰ ਦੀ ਸਹਿਮਤੀ ਹੋਊ ਫੇਰ ਹੀ ਹੋਊਗੀ ਨਾ। ਸੋ ਇਸ ਲਈ ਇਸੇ ਕਰਕੇ ਰੱਖਿਆ ਗਿਆ।
ਕਿੰਨੇ ਕੁ ਲੋਕ ਨੇ ਜਿਹੜੇ ਜਾਂ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜ ਕੇ ਤੁਹਾਡੀ ਭਰਤੀ ਮੁਹਿੰਮ ਨੂੰ ਹੁੰਗਾਰਾ ਦੇ ਰਹੇ ਨੇ ਜੀ?
ਸਾਡੇ ਕੋਲ ਤਾਂ ਹਜੇ ਜਿੰਨੀ ਕੁ ਡਿਮਾਂਡ ਹੈਗੀ ਪੂਰੀ ਨਹੀਂ ਕਰ ਸਕਦੇ ਅਸੀਂ, ਲੱਖਾਂ ਦੇ ਵਿੱਚ ਆ। ਆਨਲਾਈਨ ਵੀ ਸ਼ੁਰੂ ਕਰ ਰਹੇ ਆ, ਬਾਹਰ ਵਿਦੇਸ਼ਾਂ ਦੇ ਵਿੱਚ ਵੀ ਮੈਂਬਰ ਬਣਨਾ ਚਾਹੁੰਦੇ ਨੇ, ਇੱਥੇ ਵੀ ਬਹੁਤ ਵੱਡੀ ਜਿਹੜੀ ਡਿਮਾਂਡ ਆ, ਲੇਕਿਨ ਅਸੀਂ ਹੌਲੀ ਹੌਲੀ ਪੂਰੀ ਕਰ ਰਹੇ ਹਾਂ। ਕੋਈ ਦੋ ਤਿੰਨ ਮਹੀਨੇ 'ਚ ਅਸੀਂ ਸਾਰੀ ਭਰਤੀ ਪੂਰੀ ਕਰ ਲੈਣੀ ਹੈ।
ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਜ਼ਿਕਰ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੱਤਾ ਦੇ ਵਿੱਚ ਸੀਗੀ, ਬਹੁਤ ਲੋਕ ਕਹਿੰਦੇ ਸੀ ਵੀ ਭਾਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਪੰਜਾਬ ਚੋਂ ਨਹੀਂ ਜਾ ਸਕਦੀ। ਦੌਰ ਅਜਿਹਾ ਆਇਆ, ਸ਼੍ਰੋਮਣੀ ਅਕਾਲੀ ਦਲ ਦੀ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ, ਦੋ ਟਰਮਸ ਲੰਘ ਗਈਆਂ ਨੇ, ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾ ਸਕਦਾ ਹੈ ਜੀ?
ਬਿਲਕੁਲ ਸੁਰਜੀਤ ਹੋ ਸਕਦਾ।
ਉਹ ਕਿਵੇਂ ਜੀ?
ਜੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨ ਲੈਣ ਦੋ ਵਾਲਾ ਤਾਂ ਸੁਰਜੀਤ ਹੋ ਹੀ ਜਾਣਾ ਸੀਗਾ, ਹੋ ਹੀ ਗਿਆ ਸੀ ਸੁਰਜੀਤ। ਉਹਦੇ ਵਿੱਚ ਜਿਹੜੀ ਕਮੇਟੀ ਤੋਂ ਭਰਤੀ ਕਰਵਾ ਲੈਂਦੇ, ਲੋਕ ਵੱਡੀ ਗਿਣਤੀ ਜੁੜ ਜਾਣੇ ਸੀਗੇ, ਡੈਲੀਗੇਟਸ ਨੇ ਪ੍ਰਧਾਨ ਚੁਣਨਾ ਸੀ, ਜਿਹਨੂੰ ਡੈਲੀਗੇਟ ਚੁਣ ਲੈਂਦੇ ਪ੍ਰਧਾਨ ਬਣ ਜਾਣਾ ਸੀ। ਕਿਉਂਕਿ ਖੇਤਰੀ ਪਾਰਟੀ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ। ਲੋਕ ਸਮਝ ਚੁੱਕੇ ਨੇ ਅੱਗੇ ਲੋਕਾਂ ਨਾਲ ਧੋਖਾ ਹੋਇਆ, ਲੋਕਾਂ ਨੂੰ ਹੁਣ ਅਹਿਸਾਸ ਇਸ ਗੱਲ ਦਾ ਵੀ ਪੰਜਾਬ ਲਈ ਭਲੇ ਦੇ ਲਈ ਸਿਰਫ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਆ। ਸੋ ਇਸ ਲਈ ਖੇਤਰੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਆ ਲੋਕ।
ਅੱਛਾ, ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਨੌਜਵਾਨ ਨੇ ਜਿਹੜੇ ਸਮਾਜ ਪੱਖੀ ਸੋਚ ਰੱਖਦੇ ਨੇ, ਲੋਕ ਪੱਖੀ ਸੋਚ ਰੱਖਦੇ ਨੇ, ਜਿਹੜੇ ਕਹਿੰਦੇ ਨੇ ਕਿ ਇੱਕ ਚੰਗੇ ਸਮਾਜ ਦਾ ਨਿਰਮਾਣ ਹੋਣਾ ਚਾਹੀਦਾ ਹੈ, ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਮੰਨ ਲਓ ਤੁਸੀਂ ਅੱਜ ਇੱਥੇ ਭਰਤੀ ਕਰਵਾਉਣ ਆਏ ਹੋ, ਨੌਜਵਾਨਾਂ ਤੱਕ ਵੀ ਤੁਹਾਡੀ ਇਹ interview ਜਾਏਗੀ, ਪੰਜਾਬ ਦੇ ਬੁੱਧੀਜੀਵੀ ਵੀ ਇਸ interview ਨੂੰ ਦੇਖਣਗੇ, ਉਹਨਾਂ ਨੂੰ ਤੁਸੀਂ ਇੱਕ ਕੀ ਸੁਨੇਹਾ ਦਿਓਗੇ ਜੀ?
ਦੇਖੋ, ਮੈਂ ਹਰ ਵਰਗ ਨੂੰ ਅਪੀਲ ਕਰਦਾ, ਚਾਹੇ ਬੁੱਧੀਜੀਵੀ ਵਰਗ ਹੈ, ਚਾਹੇ ਵਪਾਰੀ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਖਾਸ ਤੌਰ ਤੇ ਨੌਜਵਾਨ। ਸਾਡਾ ਨੌਜਵਾਨ ਅੱਜ ਬੜਾ ਜਾਗਰੂਕ ਹੋ ਚੁੱਕਿਆ, social ਮੀਡੀਆ ਦਾ ਟਾਈਮ ਆ, ਅਪਡੇਟ ਆ, ਹਰੇਕ ਗੱਲ ਹਰ ਹਰੇਕ ਵਿਅਕਤੀ ਤੱਕ ਪਹੁੰਚਦੀ ਆ। ਇਸ ਲਈ ਮੇਰੀ ਨੌਜਵਾਨਾਂ ਨੂੰ ਅਪੀਲ ਆ ਕਿ ਪੰਜਾਬ ਦੇ ਭਲੇ ਦੇ ਲਈ ਪੰਜਾਬ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਤੁਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ ਤੇ ਆਉਣ ਵਾਲੇ ਸਮੇਂ ਤੁਸੀਂ ਇਸ ਪਾਰਟੀ ਦੀ ਵਾਗਡੋਰ ਨੂੰ ਸੰਭਾਲੋ, ਕਿਉਂਕਿ ਇਹਨਾਂ ਨੌਜਵਾਨਾਂ ਨੇ ਅੱਗੇ ਵਾਗਡੋਰ ਸੰਭਾਲਣੀ ਆ। ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਤਰ੍ਹਾਂ ਦੇ ਸਿਧਾਂਤ, ਇਸ ਤਰ੍ਹਾਂ ਦੀਆਂ ਜਿਹੜੇ ਅਸੀਂ ਪ੍ਰਿੰਸੀਪਲਸ ਬਣਾ ਕੇ ਜਾਈਏ ਕਿ ਆਉਣ ਵਾਲੇ ਸਮੇਂ ਨੌਜਵਾਨੀ ਨੂੰ ਕੋਈ ਦਿੱਕਤ ਹੀ ਨਾ ਆਵੇ।
ਅੱਛਾ ਅਯਾਲੀ ਸਾਹਿਬ, ਜਥੇਦਾਰ ਸਾਹਿਬ ਨੇ ਇੱਕ ਹੋਕਾ ਦਿੱਤਾ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਸੁਣਾਇਆ ਸੀਗਾ ਕਿ ਜਿਹੜੇ ਬਾਗੀ ਨੇ ਜਾਂ ਦਾਗੀ ਨੇ, ਇਹ ਇੱਕ ਪਲੇਟਫਾਰਮ ਤੇ ਆ ਜਾਓ, ਇਕੱਠੇ ਹੋ ਜਾਓ। ਹੁਣ ਦਾਗੀ ਤੇ ਬਾਗੀ ਇਕੱਠੇ ਕਿਉਂ ਨਹੀਂ ਹੋ ਰਹੇ ਜੀ?
ਨਹੀਂ ਦੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਤਾਂ ਨਾ ਉਹਦੇ ਚ, ਅਸੀਂ ਕਿਸੇ ਪਾਸੇ ਵੀ ਹੈ ਨਹੀਂ, ਤਾਂ ਕਮੇਟੀ ਦੇ ਵਿੱਚ ਆ। ਮੈਂ ਤਾਂ ਕਿਸੇ ਪਾਸੇ ਹੈ ਨਹੀਂ ਸੀਗਾ, ਅਸੀਂ ਤਾਂ ਨਿਊਟਰਲ ਘਰ ਬੈਠੇ ਸੀ। ਅਸੀਂ ਤਾਂ ਕਮੇਟੀ ਹੁਣ ਵੀ ਕੋਸ਼ਿਸ਼ ਕਰ ਰਹੀ ਆ ਵੀ ਸਾਰੇ ਆਪਦੇ ਹਿੱਤਾਂ ਨੂੰ ਤਿਆਗ ਕੇ ਇਕੱਠੇ ਹੋਵੋ, ਹੋ ਸਕਦਾ ਕਾਮਯਾਬ ਹੋ ਜਾਈਏ। ਜੇ ਲੀਡਰ ਸਾਰੇ ਹਿੱਤ ਤਿਆਗ ਦੇਣਗੇ, ਕੁਰਸੀ ਨੂੰ ਛੱਡ ਦੇਣਗੇ ਤਾਂ ਏਕਾ ਹੋ ਹੀ ਜਾਣਾ।
ਇਹ ਦੋ ਹਜ਼ਾਰ ਸਤਾਈ ਦੀ ਤਿਆਰੀ ਹੋ ਰਹੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਦੇਖੋ, ਅਸੀਂ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰ ਰਹੇ ਹਾਂ। ਤਿਆਰੀਆਂ ਤਾਂ ਤਿਆਰੀ ਤਾਂ ਸਦਾ ਹੀ ਰਹਿੰਦੀ ਆ, ਕੱਲੀ ਸਤਾਈ ਨਹੀਂ, ਉਸ ਤੋਂ ਬਿਨਾਂ ਵੀ ਸਾਡੇ ਮਸਲੇ ਨੇ। ਅੱਜ ਕਿਸਾਨੀ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਬੰਦੀ ਸਿੰਘ ਰਿਹਾ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਦੀ ਰਿਹਾਈ ਦਾ ਮਸਲਾ। ਸੋ ਬਹੁਤ ਸਾਰੇ ਮਸਲੇ ਆ ਪੰਜਾਬ ਦੇ, ਚੰਡੀਗੜ੍ਹ ਦਾ ਮਸਲਾ ਵਾ, ਪਾਣੀਆਂ ਦਾ ਮਸਲਾ ਵਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ। ਇਹ ਮਸਲਿਆਂ ਲਈ ਜਿਹੜੇ ਇਕਜੁੱਟ ਹੋ ਕੇ ਲੜਾਈ ਲੜਾਂਗੇ ਨਾ ਅਸੀਂ।
ਬਿਲਕੁਲ। ਤਾਂ ਅਯਾਲੀ ਸਾਹਿਬ, ਆਪਾਂ ਦੋ ਕੁ ਮਿੰਟ ਤੁਹਾਡੇ ਹੋਰ ਲੈਣੇ ਆ। ਆਪਾਂ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ, ਰਾਜਨੀਤਿਕ ਹਾਲਾਤ ਨੇ, ਚਲੋ ਇਹ ਤੁਹਾਡਾ ਪੰਥਕ ਮਸਲਾ ਹੈ, ਆਪਾਂ ਰਾਜਨੀਤਿਕ ਹਾਲਾਤਾਂ ਵਾਲੇ ਪਾਸੇ ਵੱਲ ਨੂੰ ਆਉਂਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੈ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਜੀ?
ਲੋਕਾਂ ਨੇ ਵੱਡੇ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ ਵੀ ਸ਼ਾਇਦ ਬਹੁਤ ਵੱਡੀ ਤਬਦੀਲੀ ਆਊਗੀ, ਲੇਕਿਨ ਲੋਕਾਂ ਦਾ ਅੱਜ ਮੂੰਹ ਮੁੜ ਗਿਆ ਸਰਕਾਰ ਤੋਂ, ਮੋਹ ਭੰਗ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਸੀਟ ਸ਼ਾਇਦ ਨਾ ਮਿਲੇ, ਕਿਉਂਕਿ ਇਹਨਾਂ ਨੇ ਕਿਸਾਨੀ ਨਾਲ ਵੀ ਪੰਗਾ ਲੈ ਲਿਆ। ਹੁਣ ਕਿਸਾਨੀ ਨਾਲ ਜੋ ਧੱਕੇਸ਼ਾਹੀਆਂ ਹੋਈਆਂ ਨੇ, ਬਾਕੀ ਸਾਰੇ ਵਰਗ ਪਹਿਲੇ ਵੀ ਨਾਰਾਜ਼ ਨੇ, ਮੁਲਾਜ਼ਮ ਵੀ ਨਾਰਾਜ਼ ਆ, ਉਹਨਾਂ ਨੇ ਮੰਗਾਂ ਪੂਰੀਆਂ ਨਹੀਂ ਹੋਈਆਂ। ਸੋ ਹਰ ਵਰਗ ਹੀ ਨਾਰਾਜ਼ ਆ। ਬੀਬੀਆਂ ਨਾਲ ਵਾਅਦੇ ਕੀਤੇ ਸੀਗੇ, ਉਹ ਹਜੇ ਤੱਕ ਪੂਰੇ ਨਹੀਂ ਹੋਏ, ਹਜ਼ਾਰ ਰੁਪਇਆ ਦੇਣ ਦਾ। ਹਾਂਜੀ,
ਅੱਛਾ, ਮਨੀਸ਼ ਸਿਸੋਦੀਆ ਦਾ ਤੁਸੀਂ ਇੱਕ ਬਿਆਨ ਸੁਣਿਆ ਹੋਵੇਗਾ, ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਪੰਜਾਬ ਆਉਂਦੇ ਨੇ, ਲੋਕ ਦਿੱਲੀ ਤੋਂ ਉਹਨਾਂ ਨੂੰ ਨਕਾਰਦੇ ਨੇ, ਪੰਜਾਬ ਆ ਕੇ ਕਹਿੰਦੇ ਉਹ ਸਾਡੇ ਅਸੀਂ ਇੱਥੇ ਆ ਗਏ ਹਾਂ, ਹੁਣ ਕਹਿੰਦੇ ਤਰੱਕੀ ਦੇਖਿਓ ਪੰਜਾਬ ਦੀ ਰੌਕਟ ਦੀ ਰਫ਼ਤਾਰ ਜਿੰਨੀ ਤੇਜ਼ੀ ਨਾਲ ਹੋਊਗੀ। ਉਹ ਰੌਕਟ ਦੀ ਰਫ਼ਤਾਰ ਜਿੰਨੀ ਤੇਜ਼ੀ ਨਾਲ ਹੋਣ ਵਾਲੀ ਵਾਲੀ ਤਰੱਕੀ ਬਾਰੇ ਮਨਪ੍ਰੀਤ ਸਿੰਘ ਅਯਾਲੀ ਕੀ ਕਹਿੰਦੇ ਨੇ?
ਤਿੰਨ ਸਾਲ ਦੇਖ ਹੀ ਲਏ ਆ, ਹੁਣ ਤਾਂ ਸਾਲ ਡੇਢ ਸਾਲ ਰਹਿ ਗਿਆ, ਕੀ ਹੋਣਾ? ਕੁਝ ਨਹੀਂ ਹੋਣਾ ਇਹਨਾਂ ਤੋਂ।
ਇਹ ਰੌਕਟ ਕਿਹਨੂੰ ਕਹਿ ਰਹੇ ਨੇ ਮਨੀਸ਼ ਸਿਸੋਦੀਆ?
ਪਤਾ ਉਹਨਾਂ ਨੂੰ ਪਤਾ ਉਹ ਕਿਹੜਾ ਰਾਕਟ ਕਹਿੰਦੇ, ਉਹ ਦਿੱਲੀ ਚਲਾ ਲੈਂਦੇ ਰਾਕਟ ਜਿਹੜਾ ਸੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਨਪ੍ਰੀਤ ਮਨਪ੍ਰੀਤ ਸਿੰਘ ਅਯਾਲੀ, ਹਲਕਾ ਦਾਖਾ ਤੋਂ ਅੱਜ ਇਹ ਜਲੰਧਰ ਪਹੁੰਚੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅਕਾਲੀ ਦਲ ਦੀ ਭਰਤੀ ਜਿਹੜੀ ਮੁਹਿੰਮ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਵੱਡਾ ਇਕੱਠ ਰੱਖਿਆ ਹੈ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ ਵੀ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੋ ਰਹੀ ਹੈ, ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।